ਡੇਰਾ ਬਾਬਾ ਨਾਨਕ ਕੌਂਸਲ ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤਾਂ ਅਸਮਾਨ ਨੇ ਕਿ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹੁਲ ਗਾਂਧੀ ਤੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਆਪਾਂ ਚੀ ਡੇਰਾ ਬਾਬਾ ਨਾਨਕ ਦੇ ਪਿੰਡ ਚੱਕ ਦੇ ਵਿੱਚ ਰਾਹੁਲ ਗਾਂਧੀ ਕਰੀਬ 30 ਮਿੰਟ ਤੱਕ ਰੁਕੇ ਤੇ ਨਾਲ ਹੀ ਰਾਹੁਲ ਗਾਂਧੀ ਨੇ ਦੇਸੀ ਤਰੀਕੇ ਦੇ ਨਾਲ ਮੱਝਾ ਤੇ ਬੈਠ ਕੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਗੱਲਬਾਤ ਦੇ ਦੌਰਾਨ ਪਿੰਡ ਵਾਸੀਆਂ ਨੇ ਅਤੇ ਇਲਾਕਾ ਵਾਸੀਆਂ ਨੇ ਕਿਹਾ ਰਾਹੁਲ ਗਾਂਧੀ ਨੂੰ ਅਸੀਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਕਿ ਸਾਡੀਆਂ ਜ਼ਮੀਨਾਂ ਦਰਿਆ ਦੇ ਵਿੱਚ ਰੁੜ ਜਾਂਦੀਆਂ ਨੇ ਤੇ ਬੰਨ ਟੁੱਟ ਜਾਂਦੇ ਨੇ ਅਤੇ ਸਾਨੂੰ ਮੁਆਵਜ਼ਾ ਵੀ ਨਹੀਂ ਮਿਲ ਰਿਹਾ ਤੇ ਰਾਹੁਲ ਗਾਂਧੀ ਦੇ ਵੱਲੋਂ ਉਹਨਾਂ ਦੀਆਂ ਮੁਸ਼ਕਲਾਂ ਜੁੜੀ ਕੇ ਸੁਣੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਆ ਜਨਤਾ ਦੇ ਵੀ ਬਿਆਨ ਛੋੜੇ ਕਿ ਸਾਹਮਣੇ ਆਏ ਨੇ ਸਾਡੇ ਪੱਤਰਕਾਰ ਲਖਪ੍ਰੀਤ ਸਿੰਘ ਦੇ ਵੱਲੋਂ ਇਹ ਰਿਪੋਰਟ ਜੁੜੀ ਕਿ ਸਾਹਮਣੇ ਲਿਆਂਦੀ ਗਈ ਹੈ ਤੇ ਆਓ ਸੁਣਦੇ ਹਾਂ। ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ। ਨਾ ਸਾਨੂੰ ਬਾਹਰੋਂ ਕੋਈ ਆਸ ਹੈ ਨਾ ਸਾਡੇ ਬੱਚਿਆਂ ਦੀ ਆਸ ਹੈ। ਕੀ ਕਿਤੇ ਫਿਰ ਆਹੋ ਗੰਦੀ? ਹਾਂਜੀ ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ। ਹੁਣ ਬੱਚਿਆਂ ਨੇ ਬਹੁਤ ਵਧੀਆ। ਕੀ ਹਲਾਤ? ਹਾਂਜੀ। ਕੀ ਹਲਾਤ? ਹਲਾਤ ਇਹੋ ਦੇਖੋ ਜੀ 217 ਪਰੇ ਕੀ ਬਣਿਆ ਸਾਡੇ ਨਾਲ ਸਾਡੇ ਸਾਥ ਦੋ ਤੁਹਾਡਾ ਬੰਦ ਬੰਨੋ। ਔਰ ਅਬੇ ਰੁਕ ਵੀਰ ਕੀ ਗੱਲ ਬਾਤ ਹੈ ਰਾਹੁਲ ਕੰਦੀ ਦੀ? ਰਾਹੂ ਗੱਤ ਨਹੀਂ ਆਬਾਹ ਦਾ ਚੈਨ ਗਾਣ ਸੁਣਨੀ ਪੀਟੀਆ ਸੁਣੀ ਆਹ ਬਹੁਤ ਸਾਨੂੰ ਚਲਦਾ ਨਾ ਛੁਕਿਆ ਸੁਣੀ ਵੀ ਆ ਠੀਕ ਹੈ ਦੇ ਹਾਂ ਉਹਨਾਂ ਸੁਣਿਆ ਬੱਚਿਆਂ ਦੇ ਨਾਲ ਜੋ ਨਾ ਕਿਹਾ ਬੱਚਿਆਂ ਦੀ ਸੁਣੀ ਕੋਈ ਸੁਣੀ ਆ ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ ਅੱਜ ਆਏ ਨੇ ਉਹਨਾਂ ਸੁਣੀ ਗੱਲ ਸੁਣੀ ਸਾਡੀ ਮਨ ਖੁਸ਼ ਹੋਏ ਨਹੀਂ ਸਭ مشਲਾ ਹਾਦੀਆ ਸਾਰੀਆਂ ਵੇਖੋ ਸਾਡੀ ਕੋਈ ਫਸਲ ਨਹੀਂ ਆ ਗਈ ਸਾਡੇ ਕੋਈ ਜੋਬ ਨਹੀਂ ਬੱਚਿਆਂ ਦੀ ਆ ਗਈ ਫਸਲ ਦੇ ਸੱਟ ਹੈ ਗਿਆ ਜੋ ਫਸਲ ਸਾਡੀ ਨਹੀਂ ਰਹਿੰਦੀ ਉਹ ਟਾਈਪ ਸਾਡੀ ਪਰੇਸ਼ਾਨੀਆਂ ਸਾਡੀ ਪਤਨੀਆਂ ਕੋਈ ਨਹੀਂ ਕਰ ਸਕਦੀ ਸਰਕਾਰ ਨਾ ਵੀ ਤੁਹਾਡਾ ਮੇਰਾ ਨਾਮ ਹਰਪਜ ਸਿੰਘ ਜੀ ਕੌਣ ਆਇਆ ਸੀ ਕੀ ਗੱਲਬਾਤ ਹੋਈ ਕੋ ਸ਼੍ਰੀ ਰਾਹੁਲ ਗਾਂਧੀ ਜੀ ਆਏ ਸੀ ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ ਸਰਦਾਰ ਸੁਖਜਿੰਦਰ ਸਿੰਘ ਬੰਦਾਵਾਸੀ ਬਾਜਵਾ ਸਾਹਿਬ ਸੀ ਕਾਂਗਰਸ ਦੇ ਪ੍ਰਧਾਨ ਮਰਿੰਦਰ ਸਿੰਘ ਰਾਜਾ ਵੜਿੰਗ ਸੀ ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਆ ਜਿੱਥੇ ਵੀ ਕਿਤੇ ਜਰੂਰਤ ਆ ਬੜੀ ਉਹਨਾਂ ਨੇ ਸੇਵਾ ਕੀਤੀ ਜਾਰੀ ਰੱਖੀ ਆਪਣੇ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਿਤ ਹੋਏ ਨੇ ਸਾਨੂੰ ਦੋਰੀ ਔਰ ਤੇਰੀ ਮਾਰ ਪੈਂਦੀ ਆ ਹੜਾਂ ਦੀ ਉਹ ਕਿਵੇਂ ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ ਉਹ ਜ਼ਮੀਨਾਂ ਇੰਦਰਾਂ ਗਾਂਧੀ ਨੇ ਜਦੋਂ ਲਾਟ ਕੀਤੀਆਂ ਤਾਂ ਇਹਨਾਂ ਨੇ ਬੱਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਏ ਪਰ ਏਕੜ ਜਮ੍ਹਾਂ ਕਰਾਓ ਤੁਹਾਡਾ ਨਾਮ ਕਰ ਦਿੰਨੇ ਰਿਸ਼ਤੀ ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਜ਼ਮੀਨਾਂ ਤੋੜ ਦਿੱਤੀਆਂ ਸਾਨੂੰ ਉਹ ਮੌਜੂਦਾ ਵੀ ਨਹੀਂ ਮਿਲਦਾ ਕਿਉਂਕਿ ਗਰਦੋਰੀ ਸਾਡੇ ਨਾਮ ਦੀ ਦੂਜੀ ਜ਼ਮੀਨਾਂ ਦਾ ਸਾਨੂੰ 19 'ਚ ਮਿਲਿਆ ਉਦੋਂ ਚਲੋ ਕਾਂਗਰਸ ਸਰਕਾਰ ਸਮੇਂ 23 'ਚ ਨਹੀਂ ਮਿਲਿਆ ਚੋ ਐਰ ਕੀਤੇ ਚਲੋ ਕੋਈ ਆਸ ਹੀ ਨਹੀਂ ਗਈ ਇੱਕ ਤਾਂ ਉਹਨਾਂ ਦਾ ਸਾਨੂੰ ਮਾਫੀ ਜਿਹੜਾ ਉਹ ਨਹੀਂ ਮਿਲਦਾ ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀ ਹੋਣੀ ਚਾਹੀਦੀ ਫਿਰ ਇਹਨਾਂ ਨੇ ਕੀ ਕੀਤਾ ਪਿਛਲੀ ਵਾਰੀ ਕਿ ਪੰਜ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ ਜਿਹੜੀ ਮੈਂ ਉਹਨਾਂ ਨੂੰ ਦੱਸੀ ਉਹ ਤੁਹਾਨੂੰ ਦੱਸ ਰਿਹਾ ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮਾਫੀ ਜਾਨੀ ਦੇਣਾ ਉਹਨਾਂ ਨੁਕਸਾਨ ਦਾ 20 30 ਏਕੜਲੇ ਦਾ ਵੀ ਹੁੰਦਾ ਉਹਦਾ ਵੀ ਖਰਚਾ ਹੁੰਦਾ ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋ ਸਾਫ ਸਫਾਈ ਕੋ ਖੜਾਈ ਨਹੀਂ ਹੋਈ ਦਰਿਆ ਉੱਚੀ ਹੋਏ ਨੇ ਜ਼ਮੀਨਾਂ ਨੀਵੀਆਂ ਓਵਰਫਲੋ ਹੋ ਜਾਂਦਾ ਉਹਨਾਂ ਨੇ ਜਿੱਦਿ ਸਾਡੀ ਲੀਡਰਸ਼ਿਪ ਨਾਲ ਆਈ ਆ ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ ਰੰਧਾਵਾ ਜੀ ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ ਜੋ ਇਸ ਏਰੀਆ ਦੀਆਂ ਨੇ ਜੋ ਜੀਰਾ ਲੱਕਾ ਦੀਆਂ ਫਰੋਈਪੁਰ ਦੀਆਂ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ ਅਸੀਂ ਨਾਲ ਰਾਹੁਲ ਗਾਂਧੀ ਜੀ ਨੇ ਕਿਹਾ ਇਹ ਅੱਛਾ ਲਿਸਟਾ ਵੀ ਅਸੀਂ ਲਿਸਟਾ ਬਣਾ ਕੇ ਸਾਨੂੰ ਦਿਓ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ ਤੁਹਾਡਾ ਪ੍ਰਾਪਰ ਹੱਲ ਕਰਾਂਗਾ ਅੱਜ ਅਸੀਂ ਆਵਾਜ਼ ਉਠਾਵਾਂਗੇ ਤੁਹਾਡੀ ਲੜਾਈ ਲੜਾਂਗੇ ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ ਅਸੀਂ ਇਹ ਤੁਹਾਡੇ ਹੱਲ ਜਿਹੜੇ ਪਹਿਲ ਦੇਦਾਰ